ਰੋਪੜ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਿਕ ਜੋ ਕਮੇਟੀ ਬਣਾਈ ਗਈ ਹੈ, ਉਸ ਵੱਲੋਂ ਦੱਸ ਦਈਏ ਕਿ ਰੋਪੜ ਦੇ ਵਿੱਚ ਮੈਂਬਰਸ਼ਿਪ ਦਾ ਆਗਾਜ਼ ਕੀਤਾ ਗਿਆ। ਇਸ ਵਿੱਚ ਪੰਜ ਮੈਂਬਰੀ ਕਮੇਟੀ ਮੈਂਬਰ ਦੇ ਸਾਹਿਬਾਨ ਪਹੁੰਚੇ। ਜੇਕਰ ਗੱਲ ਕੀਤੀ ਜਾਵੇ ਤਾਂ ਇਸ ਕਮੇਟੀ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਾਬਕਾ ਵਿਧਾਨ ਸਭਾ ਦਾ ਸਪੀਕਰ ਰਵਿੰਦਰ ਸਿੰਘ ਤੇ ਗੁਰਪ੍ਰਤਾਪ ਵਡਾਲਾ ਵੀ ਮੌਜੂਦ ਰਹੇ ਨੇ।
ਦੇਖੋ, ਜਿਸ ਦਿਨ ਦਾ ਦੋ ਦਸੰਬਰ ਦਾ ਵੀਹ ਸੌ ਚੌਵੀ ਨੂੰ ਹੁਕਮ ਹੋਇਆ, ਹੁਕਮਨਾਮਾ, ਉਸ ਹੁਕਮਨਾਮੇ ਤੋਂ ਬਾਅਦ ਸੰਗਤਾਂ 'ਚ ਇੰਨਾ ਜੋਸ਼ ਹੈ, ਇੰਨਾ ਉਤਸ਼ਾਹ ਤੇ ਉਹਨਾਂ ਨੂੰ ਸਕੂਨ ਹੈ ਕਿ ਸਾਡੀ ਪਾਰਟੀ ਖੜੀ ਹੋ ਜਾਏਗੀ। ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅੱਜ ਸਾਡੀ ਲੋੜ ਹੈ ਕਿ ਸਿੱਖ ਪੰਥ ਦਾ ਉਹ ਮਹਾਨ ਤਖਤ ਜਿਹੜਾ ਹੈ, ਉਹਦੀ ਸਰਬਉੱਚਤਾ ਬਹਾਲ ਰੱਖਣ ਦੀ, ਉਹਦੇ ਸਿਧਾਂਤਾਂ ਦੀ ਪਾਲਣਾ ਕਰਨ ਲਈ, ਉਹਦੀ ਪ੍ਰਭੂ ਸੱਤਾ ਦੁਨੀਆ ਵਿੱਚ ਉਜਾਗਰ ਜੋ ਹੋਈ ਹੈ ਉਹਨੂੰ ਬਣਾਈ ਰੱਖਣ ਦੀ। ਜਿਹੜੇ ਲੋਕ ਉਹ ਤੋਂ ਭਗੌੜੇ ਹੋਏ ਆ ਹੁਕਮਨਾਮੇ ਤੋਂ, ਉਹ ਕਦੀ ਬਖਸ਼ੇ ਨਹੀਂ ਜਾਣਗੇ। ਮੈਂ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦੀ ਹਾਂ, ਕਿਉਂਕਿ ਲੋਕ ਜਿਹੜੇ ਹੈ ਉਹ ਕਿਸੇ ਧੁਰੇ ਨਾਲ ਜੁੜੇ ਹੈ, ਮੇਰੇ ਨਾਲ ਨਹੀਂ ਜੁੜ ਸਕਦੇ, ਇਹਦੇ ਨਾਲ ਨਹੀਂ ਜੁੜ ਸਕਦੇ। ਇੱਕ ਧੁਰਾ ਹੋਏਗਾ, ਉੱਥੋਂ ਆਵਾਜ਼ ਆਏਗੀ ਜੋ ਕੌਮ ਨੂੰ ਉੱਥੇ ਇਕੱਠੀ ਹੋ ਸਕਦੀ ਹੈ। ਸੋ ਮੈਂ ਸਮਝਦੀ ਹਾਂ ਕਿ ਅੱਜ ਲੋੜ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਧੁਰੇ ਨਾਲ ਜੁੜਨ ਦੀ, ਤਾਂ ਜੋ ਕੌਮ 'ਚ ਜਿਹੜਾ ਅੱਜ ਇੱਕ ਨਵਾਂ ਉਭਾਰ ਆਇਆ, ਸਾਰੀ ਪੀੜ੍ਹੀਆਂ ਦੇ ਵਿੱਚ ਆਇਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸੱਚਮੁੱਚ ਹੀ ਕੋਈ ਸ਼ਕਤੀ ਹੈ ਜਿੱਥੇ ਅਸੀਂ ਸਾਰੀ ਸਿੱਖ ਕੌਮ ਜਿਹੜੀ ਹੈ ਨਤਮਸਤਕ ਹੋ ਕੇ ਹਰ ਗੁਨਾਹ ਝੋਲੀ 'ਚ ਪਾ ਕੇ ਅਸੀਂ ਸੰਦੇਸ਼ ਵੀ ਲੈਂਦੇ ਹਾਂ, ਸਜ਼ਾ ਵੀ ਭੁਗਤਦੇ ਹਾਂ। ਅਸੀਂ ਉੱਥੋਂ ਹੁਕਮਨਾਮਾ ਲੈ ਕੇ ਉਹਦੇ ਉੱਤੇ ਅਗਵਾਈ, ਜੋ ਅਗਵਾਈ ਉਹਦੀ ਹੈ ਉਹਤੇ ਚੱਲਦੇ।
ਉਹ ਕਹਿ ਰਹੇ ਕਿ ਤੁਹਾਡੇ ਨੂੰ ਮੰਨਦਾ, ਅਸੀਂ ਤਾਂ ਕੋਈ ਧੜਾ ਹੈ ਹੀ ਨਹੀਂ ਗੇ। ਅਸੀਂ ਤਾਂ ਕਮੇਟੀ ਜਿਹੜੀ ਉੱਥੋਂ ਬਣੀ ਆ ਪੰਜ ਮੈਂਬਰੀ, ਨਾਮ ਅਨਾਉਂਸ ਹੋਏ ਨੇ, ਆਦੇਸ਼ ਹੋਏ, ਤਾਂ ਉਹ ਆਪਣਾ ਕਾਰਜ ਕਰ ਰਹੇ ਆ। ਅਸੀਂ ਕੋਈ ਧੜਾ ਹੈ ਹੀ ਨਹੀਂ, ਅਸੀਂ ਤਾਂ ਕਿਸੇ ਧੜੇ ਵਿੱਚ ਹੀ ਨਹੀਂ ਸੀਗੇ।
ਉਹਨਾਂ ਦੇ ਇਰਾਦੇ ਤੇ ਤੁਹਾਡਾ ਕੀ ਪ੍ਰਤੀਕਰਮ, ਉਹਨਾਂ ਦਾ ਇਰਾਦਾ?
ਨਹੀਂ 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 ਉਹ ਬਟ ਉਹਦਾ ਸ਼ਾਇਦ ਉਹਨਾਂ ਨੇ ਦੂਜੇ ਧੜੇ ਨੂੰ ਕਿਹਾ ਹੋਵੇ, ਕਿਸੇ ਨੂੰ ਵੀ ਕਿਹਾ ਹੋ ਸਕਦਾ। ਸਾਨੂੰ ਤਾਂ ਕੋਈ ਸਾਨੂੰ ਤਾਂ ਕੋਈ ਰੋਕ ਨਹੀਂ ਲੱਗੀ ਹੈਗੀ। ਸਾਨੂੰ ਤਾਂ ਬੁਲਾਇਆ ਵੀ ਗਿਆ ਸੀ। ਅਸੀਂ ਉੱਥੇ ਉਸ ਦਿਨ ਉੱਥੇ ਕੁਦਰਤੀ ਗਏ ਹੋਏ ਸੀਗੇ, ਸਾਨੂੰ ਸੱਦਿਆ ਗਿਆ। ਸਾਨੂੰ ਤਾਂ ਉਸ ਦਿਨ ਵੀ ਉਹਨਾਂ ਨੇ ਕਿਹਾ ਵੀ ਅਸੀਂ ਪੰਥਕ ਏਕਤਾ ਸੀ, ਅੱਜ ਵੀ ਕਹਿੰਦੇ ਪੰਥਕ ਏਕਤਾ ਹੋਣੀ ਚਾਹੀਦੀ ਹੈ। ਅਸੀਂ ਉਸ ਦਿਨ ਵੀ ਕਿਹਾ ਵੀ ਤੁਸੀਂ ਸਾਡੇ ਤੋਂ ਦੱਸੋ ਕਿਹੜੀ ਸ਼ਰਤ, ਕਿਹੜਾ ਤਿਆਗ ਲੈਣਾ, ਜਾਂ ਤਾਂ ਸਾਡਾ ਕੋਈ ਕੋਈ ਸਾਡੇ ਤਾਂ ਕੋਈ ਸ਼ਰਤ ਹੀ ਨਹੀਂ।
ਨਹੀਂ, ਅਕਾਲ ਤਖਤ ਦੀ ਤਹਿਸੀਲ ਤੋਂ ਤਾਂ ਜਿਹੜਾ ਫੈਸ- ਹੋ ਗਿਆ, ਸੱਤ ਮੈਂਬਰੀ ਕਮੇਟੀ ਬਣ ਗਈ, ਪੰਜ
ਖਾਲਸਾ ਪੰਥ ਹੀ ਫੈਸਲਾ ਕਰੂਗਾ।
ਹਾਂਜੀ ਹਾਂਜੀ।
ਰਹਿ ਗਏ, ਪਰ ਹੁਣ ਉੱਥੇ ਚੇਂਜਸ ਤਾਂ ਆ ਗਈਆਂ ਨਾ, ਤੇ ਉਹ ਅਸੈਪਟ ਕੌਣ ਕਰੂਗਾ ਉਹਨਾਂ ਦੇ ਇਰਾਦੇ?
ਕੀ ਨਹੀਂ, ਚਲੋ ਸਮਾਂ ਦੱਸੂਗਾ ਜੀ। ਪੰਥ ਨੇ ਦੇਖੋ, ਸਭ ਤੋਂ ਵੱਡਾ ਤਾਂ ਪੰਥ ਆ ਨਾ ਜੀ।
ਪਰ ਹੁਣ ਤੁਸੀਂ ਵੇਟ ਕਰ ਰਹੇ ਆ ਵੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣ ਆ ਕੇ ਆ ਜਾਵੇ, ਉਹਦੇ 'ਚ ਪਤਾ
ਪਰ ਉਹਨੇ ਤਾਂ ਮੰਨਿਆ ਨਹੀਂ।
ਉਹ ਦੇਖੋ ਪੰਥ ਨੇ ਪੰਥ ਨੇ ਆਪੇ ਹੀ ਆਪੇ ਡਿਸਾਈਡ ਕਰ ਲੈਣਾ ਜੀ।
ਲੱਗ ਜਾਏਗਾ।
ਅਸੀਂ ਤਾਂ ਆਪਦੀ ਸੇਵਾ ਨਿਭਾ ਰਹੇ ਹਾਂ, ਪੰਥ ਕੋਲ ਜਾ ਰਹੇ ਹਾਂ ਪੰਥ ਦੇ ਭਲੇ ਲਈ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ। ਸਾਡਾ ਕੋਈ ਸਵਾਰਥ ਨਹੀਂ।
ਪੰਥ ਤਾਂ ਲੋਕਾਂ ਕੋਲ ਤਾਂ ਲੋਕਾਂ ਨੂੰ ਇਹ ਪਤਾ ਵੀ ਤੱਕੜੀ ਚੋਣ ਨਿਸ਼ਾਨਾ ਅਕਾਲੀ ਦਲ ਦਾ, ਬਹੁਤਿਆਂ ਨੂੰ ਤਾਂ ਇਹ ਪਤਾ ਹੁੰਦਾ, ਤੇ ਉਹ ਚੋਣ ਨਿਸ਼ਾਨ ਦੀ ਵੀ ਲੜਾਈ
ਨਹੀਂ, ਬਹੁਤਿਆਂ ਨੂੰ ਹੁਣ ਹੁਣ ਦੇਖ ਲਓ ਤੁਸੀਂ ਇਸ ਵਾਰ, ਨਹੀਂ ਨਹੀਂ ਇਸ ਵਾਰ ਦੇਖੋ ਤੱਕੜੀ ਦਾ ਹਾਲ ਕੀ ਹੋਇਆ, ਕਿਉਂ ਹੋਇਆ।
ਅਕਾਲ ਅਕਾਲ ਤਖਤ ਸਾਹਿਬ ਦਾ ਕਿੱਥੇ ਪ੍ਰਚਾਰ ਗਿਆ ਜੀ?
ਜ਼ਮਾਨਤਾਂ ਜਬ ਤੱਕੜੀ ਦੀਆਂ ਕੋਈ ਸੁਣ ਸਕਦੇ ਸੀ ਪੰਜਾਬ 'ਚ ਹੋਣਗੀਆਂ।